ਮਤਲਬ ਜੋ ਤੁਹਾਨੂੰ ਰੀਲਾਂ ਦੇ ਵਿੱਚ ਦਿਖਦਾ, ਉਹ ਸੇਮ ਆ ਜਾਂ ਕੋਈ ਡਿਫਰੈਂਸ?
ਹਾਂਜੀ, ਉਹ ਸੇਮ ਆ ਜੀ, ਕੋਈ ਫਰਕ ਨਹੀਂ ਹੈਗਾ ਜੀ।
ਮਤਲਬ ਜੋ ਤੁਹਾਨੂੰ ਰੀਲਾਂ ਦੇ ਵਿੱਚ ਦਿਖਦਾ, ਉਹ ਸੇਮ ਆ ਜਾਂ ਕੋਈ ਡਿਫਰੈਂਸ?
ਹਾਂਜੀ, ਉਹ ਸੇਮ ਆ ਜੀ, ਕੋਈ ਫਰਕ ਨਹੀਂ ਹੈਗਾ ਜੀ।
ਪਹਿਲਾਂ ਇਹਨਾਂ ਨੇ ਪਸੰਦ ਕੀਤਾ ਰੈਨੋ 12 5G ਔਰ ਨਾਲ ਹੀ ਇਹਨਾਂ ਨੇ ਲੈ ਲਿਆ F27 ਨਵਾਂ ਮਾਡਲ। ਸਾਡੇ ਮੁੰਡੇ ਦੀ ਡੀਲਿੰਗ ਦੇਖ ਕੇ। ਜੈ ਮਾਤਾ ਦੀ ਦੋਸਤੋ, ਦਵਿੰਦਰ ਵੀਰ ਜੀ ਆਏ ਸੀ ਬਹੁਤ ਦੂਰੋਂ, ਬਹੁਤ thank you ਇਹਨਾਂ ਦਾ। ਇਹ ਆਏ ਨੇ ਮਿਰਜ਼ਾਪੁਰ, ਮਤਲਬ ਸ਼ੰਭੂ ਤੋਂ ਘਨੌਰ ਰੋਡ ਦੇ ਉੱਤੇ, ਰਾਜਪੁਰ ਤੋਂ ਵੀ ਅੱਗੇ, 15-16 ਕਿਲੋਮੀਟਰ ਰਾਜਪੁਰਾ ਤੋਂ ਵੀ ਅੱਗੇ। ਬਹੁਤ ਵਧੀਆ ਲੱਗਦਾ। ਸਪੈਸ਼ਲ ਮੈਨੂੰ ਪਹਿਲਾਂ ਇਹਨਾਂ ਨੇ ਕਾਲ ਕਰੀ, ਕਹਿੰਦੇ ਵੀਰ ਜੀ ਤੁਸੀਂ ਬੈਠੇ ਹੋ? ਮੈਂ ਕਿਹਾ ਹਾਂਜੀ, ਕਿ 6 ਵੱਜ ਗਏ। ਕਹਿੰਦੇ ਪਲੀਜ਼ ਕਿ ਬੈਠੇ ਹੋ। ਇਹ ਮੇਰੇ ਕੋਲੇ ਪਹੁੰਚ ਗਏ ਸੀ 8 ਵਜੇ, ਟਾਈਮ ਹੋ ਗਿਆ 9, ਮਤਲਬ 1 ਘੰਟਾ ਇਹਨਾਂ ਨੂੰ ਲੱਗ ਗਿਆ। ਦੋ ਫੋਨ ਲੈ ਲਏ ਇਹਨਾਂ ਨੇ, ਇੱਕ ਲੈਣ ਆਏ ਸੀ। ਸਾਡੇ ਮੁੰਡੇ ਦੀ ਡੀਲਿੰਗ ਦੇਖ ਕੇ ਔਰ ਮੇਰੇ ਨਾਲ ਗੱਲਬਾਤ ਕਰਕੇ ਇਹਨਾਂ ਦਾ ਮਨ ਕੀਤਾ ਕਿ ਇੱਕ ਹੋਰ ਲਿਆ ਜਾਵੇ F27। ਇਹਨਾਂ ਨੇ ਇੱਕ ਹੋਰ ਲੈ ਲਿਆ। ਪਹਿਲਾਂ ਇਹਨਾਂ ਨੇ ਪਸੰਦ ਕੀਤਾ ਰੈਨੋ 12 5G ਔਰ ਨਾਲ ਹੀ ਇਹਨਾਂ ਨੇ ਲੈ ਲਿਆ F27 ਨਵਾਂ ਮਾਡਲ। ਦੋਨੇ ਨਵੇਂ ਮਾਡਲ ਲਏ ਇਹਨਾਂ ਨੇ ਵੀਰ ਜੀ ਨੇ। ਬਹੁਤ ਸ਼ਾਨਦਾਰ ਡੀਲਿੰਗ ਇਹਨਾਂ ਨੂੰ ਲੱਗੀ, ਬਹੁਤ ਸ਼ਾਨਦਾਰ ਇਹਨਾਂ ਨੂੰ ਗਿਫਟ ਦਿੱਤੇ ਔਰ ਬਹੁਤ ਸ਼ਾਨਦਾਰ ਪ੍ਰਾਈਸ ਲਗਾਇਆ। ਠੀਕ ਹੈ, ਬਾਕੀ ਵੀਰ ਜੀ ਆਪ ਹੀ ਦੱਸਣਗੇ ਕਿਵੇਂ ਲੱਗਿਆ ਇੱਥੇ ਆ ਕੇ। ਹਾਂਜੀ ਵੀਰ ਜੀ।
ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੀ ਵੇਟ ਕੀਤੀ।
Thank you.
ਅਸੀਂ ਤੁਹਾਨੂੰ ਕਾਲ ਕੀਤੀ ਸੀਗੀ ਆਉਣ ਤੋਂ ਪਹਿਲਾਂ ਤੇ ਆ ਕੇ ਬਹੁਤ ਵਧੀਆ ਲੱਗਿਆ ਜੀ।
ਹਾਂਜੀ ਹਾਂਜੀ
ਫਸਟ ਟਾਈਮ ਆਏ ਆ, ਤੁਹਾਡੇ ਨਾਲ ਮਿਲਣ ਦੇ ਬਹੁਤ ਦਿਲ ਕਰਦਾ ਵੀ ਤੁਹਾਨੂੰ ਮਿਲ ਕੇ ਆਈਏ।
Thank you so
Deepak ji ਨੂੰ ਦੇਖ ਕੇ ਮਿਲ ਕੇ ਆਈਏ, ਵਰਤ ਕੇ ਆਈਏ ਉਹਨਾਂ ਨੂੰ, ਕਿਹੋ ਜਿਹਾ ਵਿਵਹਾਰ ਦਿੰਦੇ ਆ ਉਹ।
ਮਤਲਬ ਜੋ ਤੁਹਾਨੂੰ ਰੀਲਾਂ ਦੇ ਵਿੱਚ ਦਿਖਦਾ, ਉਹ ਸੇਮ ਆ ਜਾਂ ਕੋਈ ਡਿਫਰੈਂਸ?
ਹਾਂਜੀ, ਉਹ ਸੇਮ ਆ ਜੀ, ਕੋਈ ਫਰਕ ਨਹੀਂ ਹੈਗਾ ਜੀ।
ਕੋਈ ਫਰਕ ਨਹੀਂ?
ਕੋਈ ਫਰਕ ਨਹੀਂ, ਸੇਮ ਆ।
ਮਤਲਬ ਕਈ ਵਾਰ ਆਪਾਂ ਜਾਂਦੇ ਆ, ਮਾਯੂਸ ਹੋ ਜਾਂਦੇ ਆ ਜਾ ਕੇ, ਯਾਰ ਇਹ ਤਾਂ ਕੁਝ ਨਹੀਂ ਨਿਕਲਿਆ ਰੀਲਾਂ ਦੇ ਵਿੱਚ, ਇਹ ਰੀਲਾਂ ਪਾਉਣ ਨੂੰ ਹੀ ਨੇ, ਗੱਲਬਾਤ ਕੁਝ ਨਹੀਂ ਹੈਗੀ ਹੈ।
ਸੇਮ ਸੇਮ।
ਚੀਜ਼ ਤਾਂ ਨਹੀਂ ਹੈਗੀ?
ਨਹੀਂ ਜੀ, ਨਹੀਂ, ਸੇਮ ਹੈ ਜੀ, ਜਿਵੇਂ ਰੀਲਾਂ 'ਚ ਦੇਖਦੇ ਹਾਂ ਸੇਮ ਡੀਲਿੰਗ ਹੈ ਜੀ।
ਸੇਮ ਡੀਲਿੰਗ ਆ।
Same dealing।
ਹਾਂਜੀ ਬੇਟਾ।
ਹਾਂ, ਬਹੁਤ ਵਧੀਆ ਲੱਗਿਆ ਜੀ ਮਿਲ ਕੇ ਤੁਹਾਨੂੰ।
Thank you so much. ਕੀ ਨਾਮ ਆ ਆਪਣਾ?
ਮੇਰਾ ਬੱਬਨਵੀਰ ਜੀ।
ਬੱਬਨਵੀਰ, ਕੀ ਬਾਤ ਹੈ, ਸ਼ਾਨਦਾਰ। Thank you so much. ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਰੱਖੜੀ ਦੇ ਤਿਉਹਾਰ ਦੀਆਂ ਵੀ ਔਰ ਦੋ ਫੋਨ ਲੈਣ ਦੀਆਂ ਵੀ। ਜੈ ਮਾਤਾ ਦੀ ਦੋਸਤੋ, ਜੈ ਮਾਤਾ ਦੀ।